ਦਮਦਮੀ ਟਕਸਾਲ ਦੇ ਮੁਖੀ ਦੇ ਵੱਲੋਂ ਸੁਖਵੀਰ ਸਿੰਘ ਬਾਦਲ ਦੇ ਪਿੰਡ ਦੱਸਦੀ ਹੈ ਕਿ ਵੱਡੇ ਇਕੱਠ ਦਾ ਐਲਾਨ ਕੀਤਾ ਗਿਆ ਸੀ ਤੇ ਹੁਣ ਉਹ ਫੈਸਲਾ ਵਾਪਸ ਲੈ ਲਿਆ ਹੈ ਹਰਜਿੰਦਰ ਸਿੰਘ ਧਾਮੀ ਦੇ ਨਾਲ ਜਿਹੜੀ ਕਿ ਹਰਨਾਮ ਸਿੰਘ ਖਾਲਸਾ ਦੀ ਮੁਲਾਕਾਤ ਹੋਈ ਤੇ ਇਸ ਮੁਲਾਕਾਤ ਤੋਂ ਬਾਅਦ ਇਹ ਫੈਸਲਾ ਵਾਪਸ ਲਿਆ ਗਿਆ ਤੇ ਦੱਸਦੀ ਕਿ 11 ਤ੍ਰੀਕ ਨੂੰ ਜਿਹੜਾ ਕਿ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਸੀ ਤੇ ਜਿਸ ਦੇ ਤਹਿਤ ਹੁਣ ਹਰਨਾਮ ਸਿੰਘ ਧੂਮਾ ਨੇ ਇਹ ਫੈਸਲਾ ਵਾਪਸ ਲੈ ਲਿਆ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਨਾਲ ਮੌਜੂਦ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਕਈ ਅੱਜ ਫੈਸਲੇ ਜਿਹੜੇ ਕਿ ਫੈਸਲਿਆਂ ਨੂੰ ਲੈ ਕੇ ਗੱਲਬਾਤ ਹਰਜਿੰਦਰ ਸਿੰਘ ਧਾਮੀ ਦੇ ਨਾਲ ਹੋਈ ਤੇ ਹਰਨਾਮ ਸਿੰਘ ਧੂਮਾ ਦੇ ਵੱਲੋਂ ਸੁਖਵੀਰ ਸਿੰਘ ਬਾਦਲ ਨੂੰ ਘੇਰਾਂ ਦੀ ਤਿਆਰੀ ਸੀ ਤੇ ਜਿਸ ਦੇ ਤਹਿਤ ਹੁਣ ਇਹ ਫੈਸਲੇ ਨੂੰ ਲੈ ਕੇ ਵਾਪਸ ਲਿਆ ਗਿਆ ਹੈ ਤੇ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉ ਰਿਹਾ ਹਾਂ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਭਾਣੀ ਸਾਹਿਬ ਔਰ ਉਹਨਾਂ ਦੇ ਨਾਲ ਸਰਦਾਰ ਗੁਰਵਚਨ ਸਿੰਘ ਜੀ ਕਰਮੂ ਵਾਲਾ ਸਾਹਿਬ ਸਰਦਾਰ ਸੁਖਜੀਤ ਸਿੰਘ ਜੀ ਪੁੱਤੇ ਔਰ ਸਰਦਾਰ ਰਜਿੰਦਰ ਸਿੰਘ ਦੀ ਮਾਤਾ ਸਰਦਾਰ ਰਵਿੰਦਰਪਾਲ ਸਿੰਘ ਜੀ ਪਤੋ ਔਰ ਸਰਦਾਰ ਭਗਵੰਤ ਸਿੰਘ ਜੀ ਸ਼ਾਲਕਾ ਔਰ ਸਰਦਾਰ ਕੁਲਜੀਸ਼ਨ ਜੀ ਬਲਾਲ ਉਸਮਾ ਔਰ ਸਰਦਾਰ ਸਰਦਾਰ ਅਮਰਜੀਤ ਸਿੰਘ ਦੀ ਭੁਲਾਈਪੁਰ ਸਰਦਾਰ ਅਮਰਜੀਤ ਸਿੰਘ ਦੀ ਬੰਡਾਲਾ ਸਾਰੇ ਹੀ ਪ੍ਰਧਾਨ ਸਾਹਿਬ ਜੀ ਦੇ ਨਾਲ ਸੀਨੀਅਰ ਫਾਰਮਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਉਸ ਸਰਦਾਰ ਗੰਦੂਮੀ ਟਿਕਸ਼ਾਲ ਦੇ ਹੈੱਡਕ quartਰ ਪਰਵਾਰਾ ਦਰਸ਼ਨ પ્રકાશ ਮੈਤਾ ਵਿਖੇ ਪੱਜੇ ਲੰਮੀ ਸਾਡੀ ਵਿਚਾਰ ਹੋਈ ਹੈ ਪਿਛਲੇ ਦਿਨੀ ਤੋ ਪਿੰਨ ਪਾਕਸਤਾਨ ਦੇ ਜੁਸੇਦਾਰ ਸ਼ਹਿਦਾਨਾ ਦਾ ਮਸਲਾ ਪੰਥ ਦੇ ਵਿੱਚ ਗੰਭੀਰ ਰੂਪ ਧਾਰਨ ਕਰ ਚੁੱਕਾ ਹੈ ਉਸ ਮਸਲੇ ਦੇ ਉੱਤੇ ਸਾਡੀ ਵਿਚਾਰ ਹੋਈ ਹੈ ਕਿਉਂਕਿ ਸੰਤ ਸਮਾਤ ਵੱਲੋਂ ਨਹੰਸ ਸਿੰਘ ਧੋਖੇਬੰਦੀਆਂ ਵੱਲੋਂ ਸਿੱਖ ਸੰਤਾ ਵੱਲੋਂ 11 ਤਾਰੀਖ ਨੂੰ ਭਾਵ 11 ਜੂਨ ਨੂੰ ਪਿੰਡ ਬਾਦਲ ਵਿਖੇ ਸ਼ੋਨੀ ਕਲਜੀਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਦੇ ਘਰ 'ਤੇ ਰੋਸ ਧਰਨੇ ਦਾ ਐਲਾਨ ਕੀਤਾ ਸੀ ਕੌਂਕੇ ਸ਼ਰੋਮੀ ਅਕਾਲੀ ਕਲ ਦਾ ਪ੍ਰਧਾਨ ਜੋ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਿੱਖਾਂ ਦੇ ਮਸਲਿਆਂ ਨੂੰ ਇਹਨਾਂ ਦੇ ਵਿੱਚੋਂ ਸਾਰਿਆਂ ਦੀ ਰਹਿ ਲੈ ਕੇ ਉਹਨਾਂ ਨੂੰ ਤੁਰੰਤ ਹੱਲ ਕਰਨ ਦੇ ਆਪਣੀ ਝੋਲਤਾ ਨਿਭਾਉ। ਇਸ ਲਈ ਸਾਰਿਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈ ਕਿ ਅਸੀਂ 11 ਜੂਨ ਨੂੰ ਫਤਵਾ ਦੇ ਦਿੱਤੇ ਉਹਨਾਂ ਦੇ ਘਰ ਦੇ ਧਰਮ ਦਿੱਤਾ ਜਾਏਗਾ। ਔਰ ਇਸ ਮਸਲੇ ਦੇ ਹੱਲ ਵਾਸਤੇ ਅਸੀਂ ਲੰਮਾਸਿੰਗ ਰਸਟਰਾਂ ਦੇ ਵਾਸਤੇ ਕਾਇਮ ਕੀਤੀ ਹੈ ਪਰ ਹੁਣ ਮਾਨ ਜੋ ਸ਼੍ਰੋਮਣੀ ਕੋ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਮੁੱਚੇ ਡਾਇਰੈਕਟਰ ਮੈਂ ਔਰ ਉਹਨਾਂ ਦੇ ਨਾਲ ਆਈਆਂ ਹੋਈਆਂ ਸਧਾਰਤ ਹਸਤੀਆਂ ਨਾਲ ਮਿਲ ਬੈਠ ਕੇ ਵਿਚਾਰ ਕੀਤੀ ਹੈ ਕਿ ਸਿੰਘ ਸਹਿਬਾਨਾ ਦਾ ਜੋ ਮਸਲਾ ਹੈ ਉਸ ਦਾ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਰਪ੍ਰਵਾਨਤ ਹੱਲ ਕੱਢ ਕੇ ਕਮਨ ਦੇ ਵਿੱਚ ਪਾਈ ਹੋਈ ਦੁਬਹਾਰ ਨੂੰ ਅਸੀਂ ਜਲਦੀ ਤੋਂ ਜਲਦੀ ਠੱਸਮ ਕਰਨ ਲਈ ਕੋਈ ਨਾ ਕੋਈ ਉਪਰਾਲਾ ਕਰਾਂਗੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਇਸ ਵਿਸ਼ਵਾਸ ਦੇ ਤਹਿਤ ਮੈਂ ਸਮੂਕੀਆਂ ਸਖ ਸੰਪਤਾ ਨੂੰ ਵੀ ਔਰ ਸੰਪਤਾ ਮਹਾਂ ਪ੍ਰਫਾ ਨੂੰ ਵੀ ਇਹ ਹੰਸਣ ਦੇ ਬੰਦੀਆਂ ਨੂੰ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਡਿਗਟ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਇਸ ਮਸਲੇ ਨੂੰ ਆਉਣ ਵਾਲੇ ਦਿਨਾਂ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਗਲਤੀ ਹਮ ਕਟਿਆ ਜਾਏਗਾ ਇਸ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਜੋ ਬੈਠ ਕੇ ਵਿਚਾਰ ਵਟਾਂਦਰਾ ਸਾਡਾ ਹੁਣ ਸਿੱਧ ਹੋਇਆ ਕਿ ਉਹ ਪ੍ਰੋਗਰਾਮ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੁਲਤਵੀ ਕੀਤਾ ਹੈ ਇਸ ਲਈ ਪ੍ਰਧਾਨ ਸਾਹਿਬ ਨੇ ਜੋ વિશ્વાસ ਸਵਾਇਆ ਅਸੀਂ ਤੇ ਸੇਕਟਰੋ ਸਫਰਤ ਹੁੰਦੇ ਹਾਂ ਇਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਆਪਣੇ ਵੱਲੋਂ ਪ੍ਰਧਾਨ ਸਾਹਿਬ ਨੂੰ ਵੀ ਸਮੁੱਚੀ ਇੱਕ ਡਿਕਟਮ ਨੂੰ ਕਿ ਸਿੰਘ ਸਹਿਬਾਨਾਂ ਦਾ ਕਿੰਨੇ ਤੱਕ ਦਾ ਨਿਦੇਸ਼ਾਰਾਂ ਦਾ ਜੋ ਮਸਲਾ ਕੌਮ ਦੇ ਵਿੱਚ ਕਬੱਡੀ ਦੋਤਾ ਬਣੀ ਆ ਦੁਨੀਆ ਭਰ ਦੇ ਸਿੱਖਾਂ ਵਿੱਚ ਵੀ ਵੱਡੀ ਦੁਰਦਹਾ ਬਣੀ ਆ ਕਿ ਸਿੰਘ ਸਰਬਾਨਾਂ ਨੂੰ ਜਿਸ ਢੰਗ ਦੇ ਨਾਲ ਉਹਨਾਂ ਦੀ ਸੇਵਾ ਤੋਂ ਖਾਰਜ ਕੀਤਾ ਗਿਆ ਉਹਦੇ ਨਾਲ ਵੀ ਲੋਕਾਂ ਦੇ ਵਿੱਚ ਸਿੱਖ ਸੰਤਾਂ ਦੇ ਵਿੱਚ ਵੱਡਾ ਰੋਸ ਪੈਦਾ ਹੋਇਆ ਕਿਉਂਕਿ ਇਹ ਸਤਕਾਰਕ ਪਦਵੀਆਂ ਜਿਹੜੀਆਂ ਹਨ ਇਹ ਹਮੇਸ਼ਾ ਹੀ ਸਤਕਾਰ ਨਾਲ ਹੀ ਸਿੰਘ ਸਰਬਾਨਾਂ ਨੂੰ ਲਾਇਆ ਜਾਂਦਾ ਸਤਕਾਰ ਨਾਲ ਹੀ ਉਹਨਾਂ ਨੂੰ ਵਿਦਾਇਗੀ ਦਿੱਤੀ ਜਾਂਦੀ ਹੈ ਇਸ ਲਈ ਇਹ ਜਿਹੜੀ ਕੌਮ ਦੀ ਭਾਵਨਾ ਮੇਰੇ ਇਕੱਲੇ ਦੀ ਨਹੀਂ ਸਮੁੱਚੀ ਕੌਮ ਦੀ ਭਾਵਨਾ ਉਹਨੂੰ ਅੱਦੇ ਨਜ਼ਰ ਰੱਖਦੇ ਆ ਇਹਦਾ ਹੱਲ ਜਲਦੀ ਤੋਂ ਜਲਦੀ ਜ਼ਰੂਰੀ ਕੱਢਿਆ ਜਾਣਾ ਚਾਹੀਦਾ ਇਹ ਸਾਰੀਆਂ ਮੈਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਤੁਹਾਡੇ ਰਾਹੀਂ ਵੀ ਕਰਦਾ ਕਿ ਸਰਪ੍ਰਸਤ ਹੱਲ ਜਲਦੀ ਤੋਂ ਜਲਦੀ ਜੰਨੇ ਸਿੰਘ ਸਹਿਬਾਨਾ ਦੀ ਬਹਾਲੀ ਦਾ ਜੋ ਵੀ ਹੈ ਉਸ ਨੂੰ ਜਲਦੀ ਤੋਂ ਜਲਦੀ ਕੱਢ ਕੇ ਇਸ ਮਸਲੇ ਦਾ ਕੋਈ ਹੱਲ ਕੀਤਾ ਜਾਵੇ ਅਪਰਿ ਪਹਿਲਾਂ ਜਿੱਦਾਂ 22 ਮਾਰਚ ਦਾ ਪ੍ਰੋਗਰਾਮ ਸੀ ਕਿ ਤੋੜ ਦਿੱਤੇ ਜਿਵੇਂ ਸਮੰਦਰੀ ਹਾਲ ਦਾ ਫਿਰ 15 ਅਪ੍ਰੈਲ ਦਾ ਸਮਾਂ ਰੱਖਿਆ ਹੁਣ ਫਿਰ ਤੋਂ 11 ਜੂਨ ਦਾ ਕਿਸੀਗਾ 11 ਜੂਨ ਨੂੰ ਹੁਣ ਕਹਿਣ ਦਾ ਭਾਵ ਹੈ ਕਿ ਕਿੰਨੇ ਬਾਦਾਂ ਤੁਸੀਂ ਧਰਨਾ ਜਿਹੜਾ 500 ਸਿੰਘਾਂ ਦਾ ਜੱਥਾ ਕਹਿ ਸੀਗਾ ਜਾਂ ਹਰ ਜੁਆਏਗਾ ਨਹੀਂ ਉਹ ਅਸੀਂ ਫਿਰ ਹੋਵੇਂ ਇਹਨਾਂ ਨੇ ਸਰਬਿਸ਼ਵਾਸ ਦਿਵਾਇਆ ਕਿ ਉਹ ਸਿੰਘ ਸਰਬੰਨਾ ਦਾ ਮਸਲੇ ਦਾ ਅਸੀਂ ਸਰਪ੍ਰਵਾਨ ਤਹਲ ਕਰਾਂਗੇ ਔਰ ਸਾਰੇ ਉਹਨਾਂ ਬੈਠ ਕੇ ਉਹਦਾ ਹੱਲ ਕੱਢਿਆ ਜਾਏਗਾ ਕਿਉਂਕਿ ਉਹਦੇ ਲਈ ਇਹਨਾਂ ਨੇ ਸਾਡੇ ਕੋਲ ਸਮਾਂ ਮੰਗਿਆ ਸਮਾਂ ਦੇਣਾ ਸਾਡਾ ਫਰਜ਼ ਹੈ ਕਿਉਂਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਖਾਂਦੀ ਸ਼ਰਮੌਰ ਪ੍ਰਤੀਨਿਧ ਸੰਸਥਾ ਤੇ ਜੇ ਅਸੀਂ ਉਹਨਾਂ ਨੂੰ ਸਮਾਂ ਨਹੀਂ ਦੇਵਾਂਗੇ ਜਾਂ ਉਹਨਾਂ ਨੂੰ ਮੌਕਾ ਨਹੀਂ ਦੇਵਾਂਗੇ ਉਹਨਾਂ ਨੇ ਹੱਲ ਕੱਢਣ ਵਾਸਤੇ ਅੱਗੇ ਤੁਰ ਕੇ ਸਾਰਿਆਂ ਨਾਲ ਸੰਪਰਕ ਵੀ ਕਰਨੇ ਆ ਸਾਰਿਆਂ ਨਾਲ ਮਿਲ ਬੈਠ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਕਰਨਾ ਤੇ ਸਾਡਾ ਫਰਜ਼ ਹੈ ਕਿ ਐਡੀ ਵੱਡੀ ਸੰਸਥਾ ਸਾਡੇ ਕੋਲ ਇਹ ਸਾਰੇ ਚੱਲ ਕੇ ਆਏ ਆ ਸਰਕਾਰ ਜੋ ਹਸਤੀਆਂ ਇਹ ਉਹਨਾਂ ਨੇ ਵੀ ਸਾਨੂੰ ਬੜੀ ਵਿਸ਼ਵਾਸ ਨਾਲੇ ਗੱਲ ਕਹੀ ਹੈ ਕਿ ਆਪਾਂ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਦਸੇ ਬੰਦੀਆਂ ਜਾਂ ਦੰਬ ਵੀ ਟਕਸਾਲ ਤੇ ਹੰਗਸ ਸਿੰਘ ਦਸੇ ਬੰਦੀਆਂ ਸੰਤ ਸਮਾਜ ਜਿਹਨਾਂ 'ਚ ਆਪਸੀ ਟਕਰਾਅ ਨਹੀਂ ਬਣਨਾ ਚਾਹੀਦਾ ਜਿਹੜੀਆਂ ਗੱਲਾਂ ਨਾਲ ਟਕਰਾਅ ਬਣਿਆ ਉਹਨਾਂ ਦਾ ਹੱਲ ਕਰਨ ਲਈ ਉਹਨਾਂ ਨੇ ਸਾਨੂੰ ਵਿਸ਼ਵਾਸ ਤੋਂ ਆਇਆ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜੋ ਵਿਸ਼ਵਾਸ ਸਾਰਿਆਂ ਨੇ ਦਵਾਇਆ ਉਹਦਾ ਹੱਲ ਕੱਢਿਆ ਜਾਵੇ